ਤੁਹਾਨੂੰ ਸਿੱਧਾ ਜੀਰਾ ਲੈ ਚੱਲਦੇ ਹਾਂ। ਮੇਰੇ ਸਹਿਯੋਗੀ ਵਿਜੇ ਮੋਂਗਾ ਮੇਰੇ ਨਾਲ ਨੇ, ਉਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਹਾਂ ਕਿ ਮੋਰਚੇ ਤੇ ਇਸ ਵੇਲੇ ਕੀ ਮਾਹੌਲ ਹੈ। ਵਿਜੇ, ਇੱਕ ਚੰਗੀ ਗੱਲ ਹੈ ਕਿ ਅਗਰ ਵਾਕਈ ਭਾਵੇਂ ਇਸ ਦੀ ਪਿੱਛੇ ਸਿਆਸੀ ਮਜਬੂਰੀ ਹੋਵੇ ਜਾਂ ਨਹੀਂ ਹੋਵੇ ਜਾਂ ਕੁਝ ਹੋਰ ਹੋਵੇ, ਕਿ ਸਰਕਾਰ ਨੇ ਇਹ ਫੈਸਲਾ ਤਾਂ ਲਿਆ, ਪਰ ਹੁਣ ਸਵਾਲ ਇਹ ਹੈ ਕਿ ਇਹ ਫੈਸਲਾ ਕੀ ਕੀ ਇਹ ਫੈਸਲਾ ਜਿਹੜਾ ਉਹ ਵਾਕਈ ਆਪਣਾ ਅਮਲੀ ਜਾਮਾ ਵੀ ਪਹਿਨਾ ਪਾਏਗਾ? ਇਸ ਤੇ ਆਪਾਂ ਚੱਲਾਂਗੇ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਫੈਕਟਰੀ ਦਾ ਪੱਖ ਦੱਸਦੇ ਹਾਂ। ਪੁਨੀਤ ਬਾਲੀ, ਜਿਹੜੇ ਕਿ ਹਾਈ ਕੋਰਟ ਵਿੱਚ ਇਸ ਫੈਕਟਰੀ ਦਾ ਪੱਖ ਰੱਖ ਰਹੇ ਨੇ, ਉਹਨਾਂ ਦੇ ਵਕੀਲ ਨੇ, ਉਹਨਾਂ ਦਾ ਕਹਿਣਾ ਹੈ ਕਿ ਫੈਸਲੇ ਦੀ ਡਿਟੇਲ ਆਉਣ ਤੋਂ ਬਾਅਦ ਹੀ ਅਗਲਾ ਕਾਨੂੰਨੀ ਕਦਮ ਕੀ ਹੋਏਗਾ, ਉਸ ਬਾਰੇ ਅਸੀਂ ਫੈਸਲਾ ਕਰਾਂਗੇ। ਪਰ ਉਹਨਾਂ ਨੇ ਸਵਾਲ ਇਹ ਵੀ ਚੁੱਕੇ ਨੇ ਕਿ ਹੋ ਸਕਦਾ ਹੈ ਕਿ ਸਰਕਾਰ ਤੇ ਜਿਹੜਾ ਪੈਨਲਟੀ ਲਗਾਈ ਗਈ ਸੀ, ਜਿਹੜਾ ਜੁਰਮਾਨਾ ਲਗਾਇਆ ਗਿਆ ਸੀ, ਆਪਣੇ ਆਪ ਨੂੰ ਬਚਾਉਣ ਲਈ ਇਹ ਫੈਸਲਾ ਲਿਆ ਹੋ ਸਕਦਾ ਹੈ। ਨਾਲ ਹੀ ਉਹਨਾਂ ਇਹ ਵੀ ਸਵਾਲ ਕੀਤਾ ਕਿ ਫੈਕਟਰੀ ਤਾਂ ਪਹਿਲਾਂ ਹੀ ਬੰਦ ਪਈ ਹੈ, ਫਿਰ ਬੰਦ ਪਈ ਫੈਕਟਰੀ ਕਿਵੇਂ ਪ੍ਰਦੂਸ਼ਣ ਕਰ ਰਹੀ ਹੈ? ਇਹ ਮੁੱਖ ਮੰਤਰੀ ਦੇ ਫੈਸਲੇ ਤੇ ਸਵਾਲ ਖੜੇ ਹੁੰਦੇ ਨੇ। ਕੀ ਕਹਿੰਦੇ ਨੇ ਪੁਨੀਤ ਬਾਲੀ, ਉਹਨਾਂ ਨਾਲ ਗੱਲਬਾਤ ਕੀਤੀ ਮੇਰੇ ਸਹਿਯੋਗੀ ਰਵਿੰਦਰ ਮੀਤ ਨੇ।
ਸਾਡੇ ਨਾਲ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਪੁਨੀਤ ਬਾਲੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਲੀ ਸਾਹਿਬ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਅੱਜ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਐਲਾਨ ਕੀਤਾ ਗਿਆ, ਪਹਿਲਾਂ ਤਾਂ ਇਸ ਐਲਾਨ ਦੇ ਲੀਗਲ ਐਸਪੈਕਟਸ ਕਿਵੇਂ ਦੇਖਦੇ ਹੋ ਤੁਸੀਂ, ਕਿ ਇਸ ਐਲਾਨ ਦੇ ਲੀਗਲ ਮਾਇਨੇ ਕੀ ਹੈਗੇ ਨੇ?
ਦੇਖੋ, ਜਦ ਤੱਕ ਕੋਈ ਆਰਡਰ ਸਾਡੇ ਸਾਹਮਣੇ ਨਹੀਂ ਆਉਂਦਾ, ਪੇਸ਼ ਨਹੀਂ ਹੁੰਦਾ ਸਾਡੇ ਸਾਹਮਣੇ ਜਾਂ ਕਲਾਇੰਟ ਦੇ ਸਾਹਮਣੇ ਕਿ reasons, what are the reasons for closure, because N G T the report ਸੀਗੀ ਥੋੜੀ ਦੇਰ ਪਹਿਲਾਂ, ਐਨਜੀਟੀ ਨੇ ਕਿਹਾ ਕਿ ਵੀ ਸਭ ਕੁਝ ਠੀਕ ਹੈਗਾ। ਉਸ ਤੋਂ ਬਾਅਦ ਤਾਂ ਫੈਕਟਰੀ ਚਲੀ ਨਹੀਂ ਹੈ ਤੇ ਬਿਨਾਂ ਚਲੀ ਫੈਕਟਰੀ ਨੇ ਪੋਲਿਊਸ਼ਨ ਕਰਤੀ ਜਿਹੜੀ ਤਿੰਨ ਮਹੀਨੇ ਪਹਿਲੇ ਨਾਨ ਪੋਲਿਊਟਿੰਗ ਹੈਗੀ। So there are so many things ਜਿਹੜੀ ਦੇਖਣੀਆਂ ਪੈਣਗੀਆਂ, ਕੀ ਇਹ ਆਰਡਰਸ ਆਫੀਸਰਸ ਨੂੰ ਪ੍ਰੋਟੈਕਟ ਕਰਨ ਲਈ ਕੀਤੇ ਗਏ ਨੇ, ਕੀ ਆਰਡਰਸ ਇਸ ਲਈ ਪਾਸ ਕੀਤੇ ਗਏ ਨੇ ਕਿ ਜਿਹੜੀ ਪੈਨਲਟੀ ਗਵਰਨਮੈਂਟ ਨੂੰ ਲੱਗੀ ਉਹ ਜਸਟੀਫਾਈ ਕੀਤੀ ਜਾ ਸਕੇ ਕਿ ਵੀ ਉਹ ਵਾਪਸ ਹੋਏ।
ਹੂੰ ਹੂੰ
So unless and until the whole thing comes to us on the table, because ਜਿਹੜਾ ਬੇਸਿਕ ਲਾਅ ਇਸ ਦੇਸ਼ ਦਾ ਹੈ, ਤੁਸੀਂ ਕਿਸੇ ਦੇ ਖਿਲਾਫ ਕੋਈ ਅਗਰ ਕਾਰਵਾਈ ਕਰਨੀ ਹੋਵੇ ਤਾਂ ਬਿਨਾਂ ਨੋਟਿਸ ਦਿੱਤੇ ਤੁਸੀਂ ਕਾਰਵਾਈ ਨਹੀਂ ਕਰ ਸਕਦੇ।
ਹੂੰ ਹੂੰ
ਉਹਦੀ ਤਾਂ ਡੈਫੀਨੇਟਲੀ ਪਾਲਣਾ ਨਹੀਂ ਹੋਈ ਹੈ।
ਹੂੰ ਤਾਂ ਉਹ ਕੀ ਕਰਨ ਜਾ ਰਹੀ ਹੈ ਲੀਗਲ ਤੌਰ ਤੇ ਕੰਪਨੀ ਜਾਂ ਤੁਸੀਂ ਕੀ ਕੰਪਨੀ ਨਾਲ ਗੱਲਬਾਤ ਵੀ ਹੋਈ ਹੋਊਗੀ ਕਿ ਲੀਗਲ ਐਸਪੈਕਟ ਕੀ ਹੈਗੇ?
ਅਜੇ ਦੇਖੋ, ਸਿਰਫ ਉਹਨਾਂ ਦਾ ਮੈਨੂੰ ਫੋਨ ਹੀ ਆਇਆ ਸੀਗਾ ਕਿ ਵੀ ਸਾਨੂੰ ਨਿਊਜ਼ ਦੇ ਜ਼ਰੀਏ ਪਤਾ ਲੱਗਿਆ ਕਿ ਵੀ ਇਹ ਕਿਸ ਤਰ੍ਹਾਂ ਕੋਈ ਕੋਈ ਬੰਦ ਕੀਤੀ ਗਈ ਹੈ ਫੈਕਟਰੀ ਜਾਂ ਸੀਐਮ ਸਾਹਿਬ ਦਾ ਕੋਈ ਐਲਾਨ, ਹਾਂ, ਕੋਈ ਸਟੇਟਮੈਂਟ ਦਿੱਤੀ ਹੈ।
ਹੂੰ ਹੂੰ ਮੁੱਖ ਮੰਤਰੀ ਨੇ ਖੁਦ ਇਹ ਐਲਾਨ ਕੀਤਾ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ,
ਮੁੱਖ ਮੰਤਰੀ ਜੀ ਦੀ ਸਟੇਟਮੈਂਟ ਹੈ ਤੇ ਮੁੱਖ ਮੰਤਰੀ ਜੀ ਦੀ ਸਟੇਟਮੈਂਟ ਤਾਂ ਦੇਖੋ has some value, has some weight.
Lightly ਨਹੀਂ ਲੈ ਸਕਦੇ।
ਹਾਂ ਹਾਂ ਉਹ ਬੜੇ ਲਾਈਟਲੀ ਨਹੀਂ ਲਿੱਤਾ ਜਾ ਸਕਦਾ, ਬੜੇ ਐਮੀਨੈਂਟ ਚੀਫ ਮਿਨਿਸਟਰ ਹੈਗੇ ਨੇ ਪੰਜਾਬ ਦੇ। ਤੇ ਹੁਣ ਜਦ ਤੱਕ ਕੋਈ ਉਹਨਾਂ ਕੋਲ ਆਰਡਰ ਨਹੀਂ ਆਏਗਾ, ਉਹ ਡਿਸਕਸ਼ਨ ਕਰਨਗੇ ਸਾਡੇ ਨਾਲ, ਫਿਰ ਜਦ ਤੱਕ ਸਾਰੇ ਪਹਿਲੂ ਨਹੀਂ ਦੇਖੇ ਜਾਣਗੇ ਤਦ ਤੱਕ ਤੁਸੀਂ ਕਮੈਂਟ ਨਹੀਂ ਕਰ ਸਕਦੇ ਕਿ what kind of legal action, if you are taking it, what kind of legal action you are taking.
ਹੂੰ ਹੂੰ ਸਰਕਾਰ ਵੱਲੋਂ ਕੋਈ ਰਾਬਤਾ ਨਹੀਂ ਕੀਤਾ ਗਿਆ ਫੈਕਟਰੀ ਦੇ ਨਾਲ, ਮਾਲਕਾਂ ਦੇ ਨਾਲ ਜਾਂ ਤੁਹਾਡੇ ਨਾਲ?
ਜੋ ਮੈਨੂੰ ਇਨਫੋਰਮੇਸ਼ਨ ਹੈ, ਮੇਰੇ ਮੇਰੀ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ ਸਾਨੂੰ ਕਿ ਕੋਈ ਨੋਟਿਸ ਨਹੀਂ ਸੀਗਾ, ਹਾਲਾਂਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦੀ ਫੈਕਟਰੀ ਕਲੋਜ਼ ਹੋ ਗਈ। ਉਹ ਵੀ ਨਿਊਜ਼ ਚੈਨਲਸ ਦੇ ਥਰੂ ਉਹਨਾਂ ਨੂੰ ਪਤਾ ਲੱਗਿਆ, ਜੋ ਉਹਨਾਂ ਦਾ ਕਹਿਣਾ ਹੈਗਾ।
ਜਾਂ ਕੋਈ ਰਾਬਤਾ ਨਹੀਂ ਕੀਤਾ ਗਿਆ ਕਬ ਫੈਕਟਰੀ ਨਾਲ, ਨਾ ਕੋਈ ਲੀਗਲ ਤੌਰ ਤੇ।
ਨਹੀਂ ਨਹੀਂ।
ਹੁਣ ਤੁਸੀਂ ਹਾਈ ਕੋਰਟ ਦਾ ਰੁਖ ਕਰ ਰਹੇ ਹੋ ਕਿ ਨਹੀਂ ਕਰ ਰਹੇ? ਥੋੜੀ ਸਪਸ਼ਟ ਕਰ ਦਿਓ ਚੀਜ਼ਾਂ ਨੂੰ ਕਿ ਤੁਹਾਡੀ ਕੋਈ ਗੱਲਬਾਤ ਹਾਲੇ ਨਹੀਂ ਹੋਈ।
ਦੇਖੋ, ਇਹ ਜਦ ਤੱਕ ਸਾਨੂੰ ਕੋਈ ਕਲਾਇੰਟ ਇਨਸਟਰਕਸ਼ਨਸ ਨਹੀਂ ਦਿੰਦਾ, ਦੇਖੋ, client has to come to us and ask us what to do. ਉਹਨਾਂ ਨੇ ਪੁੱਛਿਆ ਜ਼ਰੂਰ ਹੈ ਸਾਨੂੰ, ਸਾਨੂੰ ਕੋਈ ਕਾਗਜ਼ ਨਹੀਂ ਹੈ ਜੇ ਡਿਸਕਸ਼ਨ ਹੋਣੀ ਹੈਗੀ। So whatever we we will look into everything.
Starting ਤੋਂ ਹੀ ਇਸ ਪੂਰੇ ਮਾਮਲੇ ਦੇ ਵਿੱਚ ਲੂਪ 'ਚ ਹੈਗੇ ਹੋ, ਤਾਂ ਪਹਿਲਾਂ ਪੰਜ ਕਰੋੜ ਦਾ ਜੁਰਮਾਨਾ ਲੱਗਦਾ, ਫਿਰ ਪੰਦਰਾਂ ਕਰੋੜ ਦਾ ਜੁਰਮਾਨਾ ਲੱਗਦਾ। ਜਿਹੜੀ ਸਰਕਾਰ ਜੁਰਮਾਨਾ ਪੇ ਕਰਦੀ ਹੈ, ਜਿਹਨਾਂ ਜੁਰਮਾਨਾ ਲੱਗਦਾ, ਅੱਜ ਉਹ ਇੱਕਦਮ ਨਾਲ ਇਸ ਤਰੀਕੇ ਦੇ ਐਲਾਨ ਕਰ ਦਿੰਦੇ ਕਿ ਉਹ ਫੈਕਟਰੀ ਬੰਦ, ਯਾਨੀ ਕਿ ਕੰਪਲੀਟਲੀ ਤੌਰ ਤੇ ਬੰਦ। ਤਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਹ ਇੱਕਦਮ ਨਾਲ ਮੁੱਖ ਮੰਤਰੀ ਸਾਹਿਬ ਨੇ ਇਸ ਤਰੀਕੇ ਦੇ ਐਲਾਨ ਕੀਤੇ ਨੇ?
ਦੇਖੋ, ਮੈਂ ਇਹਦੇ ਤੇ ਕੋਈ ਇਸ ਟਾਈਮ ਕਮੈਂਟ ਨਹੀਂ ਕਰਨਾ ਚਾਹੁੰਦਾ, because any comment may be detrimental to to my client. But the only thing I can say is that this should have been handled properly and uh, ਇਹ politically handle ਕਰਨੀ ਚਾਹੀਦੀ ਸੀ ਚੀਜ਼, ਲੋਕਾਂ ਨੂੰ ਸੈਟੀਸਫਾਈ ਕਰਨਾ ਚਾਹੀਦਾ ਸੀਗਾ, ਕਿਉਂਕਿ ਲੋਕਾਂ ਦਾ ਵੀ ਜੈਨੂਇਨ ਕੰਸਰਨ ਹੋ ਸਕਦਾ ਹੈ ਉਹਨਾਂ ਦਾ, ਉਹਨਾਂ ਹੋ ਸਕਦਾ ਉਹਨਾਂ ਨੂੰ ਕਿਸੇ ਕਿਸੇ ਨੇ ਬਹਿਕਾਇਆ ਹੋਏ। ਤੁਹਾਡੀ ਸਟੇਟ ਪੋਲਿਊਸ਼ਨ ਕੰਟਰੋਲ ਨੇ ਦੀ ਕਮੇਟੀ ਨੇ ਰਿਪੋਰਟ ਦਿੱਤੀ, ਤੁਹਾਡੀ ਐਨਜੀਟੀ ਨੇ ਰਿਪੋਰਟ ਦਿੱਤੀ, ਕਹਿਤਾ ਕਿ ਵੀ ਇਹ ਪੋਲਿਊਸ਼ਨ ਰੀਜ਼ਨਸ ਨਹੀਂ ਹੈਗੇ ਨੇ।
ਤਾਂ ਇਹਨੇ ਅ, Punjab and Haryana high court ਦੇ ਸੀਨੀਅਰ ਐਡਵੋਕੇਟ ਪੁਨੀਤ ਬਾਲੀ, ਜਿਹੜੇ ਕਿ ਸਿੱਧੇ ਤੌਰ ਤੇ ਦੱਸ ਰਹੇ ਕਿ ਹਾਲੇ ਤੱਕ ਕੋਈ ਇਨਸਟਰਕਸ਼ਨਸ ਹਾਲੇ ਨਹੀਂ ਆਈਆਂ, ਜਦੋਂ ਆਉਣਗੀਆਂ, ਲੀਗਲ ਕੋਈ ਪੇਪਰ ਆਉਣਗੇ ਤਾਂ ਉਦੋਂ ਹੀ ਚੀਜ਼ਾਂ ਕਲੀਅਰ ਹੋ ਪਾਉਣਗੀਆਂ, ਤਾਂ ਲੀਗਲ ਰੁਖ ਕੀ ਕਰਨਾ ਤਾਂ ਉਦੋਂ ਡਿਸਾਈਡ ਵੀ ਕੀਤਾ ਜਾਏਗਾ। ਤਾਂ ਇਹ ਇਸ ਸਮੇਂ ਤੁਸੀਂ ਮੰਨ ਸਕਦੇ ਹੋ ਕਿ ਕੰਪਨੀ ਦਾ ਜੋ ਹੈਗੀ ਆ ਮਾਲਬਰੋਸ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਕੰਪਨੀ, ਉਸ ਕੰਪਨੀ ਦਾ ਜਿਹੜਾ ਪੱਖ ਵੀ ਸਮਝਿਆ ਜਾ ਸਕਦਾ ਕਿ ਹਾਲੇ ਲੀਗਲ ਤੌਰ ਤੇ ਕੀ ਹੋ ਰਿਹਾ। ਲੇਕਿਨ ਹਾਲ ਫਿਲਹਾਲ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਐਲਾਨ ਜ਼ਰੂਰ ਕਰ ਦਿੱਤਾ ਗਿਆ ਕਿ ਜਿਹੜੀ ਇਹ ਫੈਕਟਰੀ ਹੈਗੀ ਆ ਜ਼ੀਰਾ ਦੇ ਵਿੱਚ ਸ਼ਰਾਬ ਫੈਕਟਰੀ, ਇਸ ਨੂੰ ਬੰਦ ਕਰ ਦਿੱਤਾ ਜਾਏਗਾ।
ਜੀ ਹਾਂ, ਤੁਸੀਂ ਪ੍ਰਤੀਕਰਮ ਸੁਣਿਆ। ਕਹਿਣਾ ਇਹ ਹੈ ਵਕੀਲ ਦਾ ਕਿ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਗਈ, ਸਾਨੂੰ ਨੋਟਿਸ ਨਹੀਂ ਦਿੱਤਾ ਗਿਆ, ਮਾਮਲਾ ਜਿਹੜਾ ਉਹ ਸਬ ਜੁਡਿਸ ਹੈ, ਯਾਨੀ ਕੋਰਟ ਦੇ ਅੰਦਰ ਹੈ, ਤਾਂ ਫਿਰ ਇਹ ਫੈਸਲਾ ਕਿਉਂ? ਇਹ ਸਵਾਲ ਜ਼ਰੂਰ ਚੱਕੇ ਨੇ ਪੀੜਤ ਪੱਖ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਉਹਨਾਂ ਨੇ। ਤੁਹਾਨੂੰ ਸਿੱਧਾ ਜੀਰਾ ਲੈ ਚੱਲਦੇ ਹਾਂ, ਮੇਰੇ ਸਹਿਯੋਗੀ ਵਿਜੇ ਮੋਂਗਾ ਮੇਰੇ ਨਾਲ ਨੇ। ਅਬ ਹੁਣ ਇਹਦੇ ਪਿੱਛੇ ਵਿਜੇ ਕੋਈ ਸਿਆਸੀ ਮੋਟਿਵ ਹੋ ਸਕਦਾ ਸਰਕਾਰ ਦਾ ਜਾਂ ਨਹੀਂ ਹੋ ਸਕਦਾ, ਜਾਂ ਵਾਕਈ ਅਚਾਨਕ ਆਬੋ ਹਵਾ ਦੀ, ਵਾਤਾਵਰਣ ਦੀ ਸੀਐਮ ਸਾਹਿਬ ਨੂੰ ਚਿੰਤਾ ਹੋ ਗਈ, ਇਹ ਆਪਦੇ ਆਪ ਸਵਾਲ ਹੈ। ਪਰ ਇਹ ਚੰਗੀ ਗੱਲ ਹੈ ਕਿ ਐਲਾਨ ਤਾਂ ਕਰ ਦਿੱਤਾ ਗਿਆ। ਸਵਾਲ ਆਪਣੇ ਆਪ 'ਚ ਹੈ ਕਿ ਕਾਨੂੰਨੀ ਤੌਰ ਤੇ ਫੈਕਟਰੀ ਬੰਦ ਹੋਏਗੀ ਜਾਂ ਨਹੀਂ ਹੋਏਗੀ, ਜਾਂ ਸਿਰਫ ਇਸ ਦੇ ਪਿੱਛੇ ਸਿਆਸਤ ਹੈ। ਪਰ ਇਸ ਸਭ ਦੇ ਵਿਚਾਲੇ ਜੀਰਾ ਦੇ ਵਿੱਚ ਮੋਰਚੇ ਦਾ ਕੀ ਰੁਖ ਹੈ? ਤਸਵੀਰ ਦਿਖਾਓ ਕਿ ਉਹਨੇ ਜੋਸ਼ ਦੇ ਨਾਲ ਅੱਜ ਵੀ ਮੋਰਚਾ ਜਿਹੜਾ, ਧਰਨਾ ਜਿਹੜਾ ਉਹ ਲੱਗਿਆ ਹੋਇਆ ਹੈ, ਔਰ ਲੋਕਾਂ ਦਾ ਕੀ ਕਹਿਣਾ ਹੈ ਇੱਥੇ, ਧਰਨਾ ਚੁੱਕਣ ਨੂੰ ਲੈ ਕੇ ਕੀ ਰਾਏ ਜਿਹੜੀ ਹੈ ਉਹ ਬਣ ਰਹੀ ਹੈ?
ਬਿਲਕੁਲ ਮਾਹੌਲ ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਕਿ ਇੱਕ ਸ਼ਾਦੀ ਵਾਲਾ ਮਾਹੌਲ ਹੁੰਦਾ, ਇੱਕ ਵਿਆਹ ਵਾਲਾ ਮਾਹੌਲ ਹੁੰਦਾ। ਛੇ ਮਹੀਨੇ ਦੇ ਇੰਤਜ਼ਾਰ ਤੋਂ ਬਾਅਦ ਅੱਜ ਇਹਨਾਂ ਦਾ ਇਹਨਾਂ ਦੇ ਹੌਸਲੇ ਬੁਲੰਦ ਹੋਏ ਹਨ।
ਇਹਨਾਂ ਦੇ ਹੌਸਲੇ ਬੁਲੰਦ ਹੋਏ ਹਨ, ਇਹਨਾਂ ਦੀ ਜੋ ਇੱਕੋ ਇੱਕ ਮੰਗ ਸੀ ਉਹ ਪੂਰੀ ਹੋਈ ਹੈ ਔਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਉਲਾਸ ਹੈ। ਮੇਰੇ ਨਾਲ ਇਹਨਾਂ ਦੇ ਕੁਝ ਆਗੂ ਨੇ, ਪਹਿਲੇ ਇਹਨਾਂ ਨਾਲ ਗੱਲ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਕਿ ਪਿੱਛੇ ਡੀਜੇ ਤੇ ਕਿਸ ਤਰ੍ਹਾਂ ਦਾ ਇਹਨਾਂ ਵੱਲੋਂ ਮਾਹੌਲ ਬਣਾਇਆ ਗਿਆ। ਮੈਂ ਜਾਣਨਾ ਚਾਹਾਂਗਾ ਵੀ ਅੱਜ ਜੋ ਖੁਸ਼ੀ ਦਾ ਮਾਹੌਲ ਹੈ, ਜੋ ਤੁਹਾਨੂੰ ਸਰਕਾਰ ਨੇ ਇੱਕ ਬੜਾ ਵੱਡਾ ਤੋਹਫਾ ਦਿੱਤਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਸ ਸਰਕਾਰ ਤੋਂ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ ਜਿਹਨੇ ਪੌਣੇ ਛੇ ਮਹੀਨੇ ਸਾਨੂੰ ਇਸ ਮੋਰਚਾ ਲਾਉਣ ਲਈ ਮਜਬੂਰ ਕਰਤਾ। ਪਰ ਸਰਕਾਰ ਨੂੰ ਜਦੋਂ ਪਤਾ ਲੱਗ ਗਿਆ ਕਿ ਇਹ ਮੋਰਚਾ ਇੱਥੋਂ ਦੇ ਚਾਲੀ ਪਿੰਡਾਂ ਦਾ ਨਹੀਂ ਰਿਹਾ, ਇਹ ਮੋਰਚਾ ਪੂਰੇ ਪੰਜਾਬ ਦਾ ਬਣ ਗਿਆ, ਪੂਰੇ ਹਿੰਦੁਸਤਾਨ ਦਾ ਬਣ ਗਿਆ, ਇਹ ਮੋਰਚਾ ਪੂਰੇ ਵਰਲਡ ਦਾ ਬਣ ਗਿਆ। ਜਦੋਂ ਇੱਥੇ ਲੋਕਾਂ ਨੇ ਬਹੁਤ ਵੱਡੇ ਇਕੱਠ ਕੀਤੇ ਤਾਂ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਲੋਕ ਤਾਕਤ ਦੀ ਇਹ ਬਹੁਤ ਵੱਡੀ ਜਿੱਤ ਹੋਈ ਹੈ ਜੀ।
ਸੋ ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਖੁਸ਼ੀ ਦੇ ਵਿੱਚ ਨਿਤਿਨ ਮੈਂ ਦਿਖਾਣਾ ਚਾਹਾਂਗਾ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਡੀਜੇ ਚੱਲ ਰਿਹਾ। ਪਿੱਛੇ ਤੁਸੀਂ ਦੇਖੋ ਡੀਜੇ ਤੇ ਨੱਚ ਰਹੇ ਆ ਔਰ ਡੀਜੇ ਡੀਜੇ ਵਾਲਾ ਡੀਜੇ ਵਾਲੇ ਡੀਜੇ ਔਨ ਕਰ ਰਹੇ ਨੇ। ਡੀਜੇ ਡੀਜੇ ਔਨ ਕਰਕੇ ਦੇਖੋ ਕਿਸ ਤਰ੍ਹਾਂ ਪਿੱਛੇ ਨੱਚ ਦਾ ਮਾਹੌਲ। ਇਹਨਾਂ ਨੇ ਇੱਕ ਵਾਰੀ ਬਲਦੇਵ ਸਿੰਘ ਜੀਰਾ ਨੂੰ ਵੀ ਮੇਰੇ ਜੋ ਮੇਨ ਮੇਨ ਜੋ ਆਗੂ ਨੇ ਜ਼ੀਰਾ ਮੋਰਚਾ ਦੇ, ਮੇਰੇ ਕੋਲ ਆ ਚੁੱਕੇ ਨੇ।
ਡੀਜੇ ਚਲਵਾ ਲਾ ਯਾਰ।
ਬਲਦੇਵ ਜੀ, ਕਿਵੇਂ ਕਿਵੇਂ ਦੇਖਦੇ ਹੋ ਤੁਸੀਂ ਅੱਜ ਇਹ ਜਿੱਤ?
ਇਹ ਲੋਕਾਂ ਦੀ ਜਿੱਤ ਤੇ ਅਸੀਂ ਤਾਂ ਇਹ ਸੋਚਦੇ ਹਾਂ ਵੀ ਮਾਨ ਸਾਹਿਬ ਨੂੰ ਇਹ ਫੈਸਲਾ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀ। ਚਲੋ, ਪਰ ਲੋਕਾਂ ਨੇ ਦਬਾਅ ਚ ਲਿਆ, ਦੇਰ ਆਏ ਦਰੁਸਤ ਆਏ ਜੀ ਐ ਕਹਿੰਦੇ, ਪਰ ਇਹ ਪੰਜਾਹ ਪਰਸੈਂਟ ਜਿੱਤ ਆ। ਹਜੇ ਕੁਝ ਮੰਗਾਂ ਸਾਡੀਆਂ ਪਈਆਂ ਵਾ, ਉਹ ਉੱਨੀ ਤਰੀਕ ਨੂੰ ਮੀਟਿੰਗ ਕਰਕੇ ਅਸੀਂ ਅਗਲਾ ਐਲਾਨ ਕਰਾਂਗੇ।
ਸੋ ਨਰਿੰਦਰ, ਜਿਵੇਂ ਇਹਨਾਂ ਦਾ ਕਹਿਣਾ ਕਿ ਇਹ ਪੰਜਾਹ ਪਰਸੈਂਟ ਜਿੱਤ ਹੈ, ਪਰ ਖੁਸ਼ੀ ਦਾ ਮਾਹੌਲ ਸੌ ਪਰਸੈਂਟ।
ਜੀ
ਚਲੋ ਨੱਚੋ ਯਾਰ ਹੁਣ, ਨੱਚੋ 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 ਯਾਰ ਨੱਚੋ।
ਤਸਵੀਰਾਂ ਤੁਸੀਂ ਵੇਖ ਰਹੇ ਹੋ, ਜ਼ੀਰਾ ਫੈਕਟਰੀ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ, ਪਰ ਧਰਨਾ ਨਹੀਂ ਚੁੱਕਿਆ ਗਿਆ। ਉੱਨੀ ਤਰੀਕ ਨੂੰ ਕਹਿਣਾ ਕਿ ਇੱਕ ਮੀਟਿੰਗ ਹੋਏਗੀ, ਉਸ ਦੇ ਵਿੱਚ ਫੈਸਲਾ ਲਵਾਂਗੇ, ਕਿਉਂਕਿ ਸਾਨੂੰ ਹਜੇ ਤੱਕ ਲਿਖਿਤ ਆਰਡਰ ਨਹੀਂ ਮਿਲਿਆ। ਇਹ ਵੀ ਕਹਿ ਰਹੇ ਨੇ ਕਿ ਇਹ ਫੈਸਲਾ ਪਹਿਲਾਂ ਹੀ ਲੈ ਲੈਣਾ ਚਾਹੀਦਾ ਸੀ, ਸਰਕਾਰ ਨੇ ਕਿਸ ਗੱਲ ਦਾ ਇੰਤਜ਼ਾਰ ਕੀਤਾ? ਇਹ ਸਾਰੇ ਸਵਾਲ ਜਿਹੜੇ ਨੇ ਇਹ ਜ਼ੀਰਾ ਦੇ ਵਿੱਚ ਜੁਟੇ ਹੋਏ ਕਿਸਾਨ ਹੁਣ ਵੀ ਕਰ ਰਹੇ ਨੇ।